ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਅੱਜ ਦਾ ਇਹ ਮਾਰੂ ਰਾਗ ਅੰਦਰ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਇਹ ਸ਼ਬਦ ਦੂਜੇ ਘਰ ਵਿੱਚ ਸਤਿਗੁਰਾਂ ਉਚਾਰਨ ਕੀਤਾ ਹੈ। ਉਹ ਪ੍ਰਮਾਤਮਾ ਇੱਕ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਦੀ ਕਿਰਪਾ ਦੇ ਨਾਲ ਉਸ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਰਹਾਉ ਦੇ ਬੰਦ ਵਿੱਚ ਸਾਹਿਬਾਂ ਫਰਮਾਨ ਕੀਤਾ, ਮੇਰੇ ਮਨ ਨਾਮ ਜਪਤ ਉਧਰੇ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਜਪਦਿਆਂ ਅਨੇਕਾਂ ਪ੍ਰਾਣੀ ਵਿਕਾਰਾਂ ਤੋਂ ਬਚ ਕੇ ਉਧਰੇ, ਉਧਾਰ ਹੋ ਗਿਆ ਅਨੇਕਾਂ ਪ੍ਰਾਣੀਆਂ ਦਾ। ਵਿਕਾਰਾਂ ਦੀ ਮਾਰ ਤੋਂ ਬਚੇ, ਇਸ ਸੰਸਾਰ ਦੇ ਵਿੱਚ ਜ਼ਿੰਦਗੀ ਸੁਚੱਜੇ ਢੰਗ ਨਾਲ ਜੀਵੀ, ਪਰਲੋਕ ਦਾ ਸੁੱਖ ਮਿਲ ਗਿਆ, ਉਸ ਮਾਲਕ ਦੇ ਘਰ ਵਿੱਚ ਥਾਂ ਬਣ ਗਈ। ਫਿਰ ਉਦਾਹਰਣਾਂ ਦਿੱਤੀਆਂ ਜੀ, ਧਰੂ, ਪ੍ਰਹਿਲਾਦ, ਬਿਦਰ ਦਾਸੀ, ਦਾਸੀ ਸੁਤ। ਧਰੂ, ਪ੍ਰਹਿਲਾਦ, ਬਿਦਰ, ਦਾਸੀ ਸੁਤ, ਗੁਰਮੁਖ ਨਾਮ ਤਰੇ। ਰਹਾਉ। ਦਾਸੀ ਸੁਤ, ਦਾਸੀ ਦਾ ਪੁੱਤਰ, ਨਾਮ ਮੈਨੂੰ ਸਿਹਾਰੀ ਲੱਗੀ ਹੈ, ਨਾਮ ਦੀ ਰਾਹੀਂ। ਇੱਥੇ ਉਦਾਹਰਣਾਂ ਦਿੱਤੀਆਂ ਭਗਤ ਧਰੂ ਦੀਆਂ। ਗੁਰਬਾਣੀ ਵਿੱਚ ਇਸ ਤਰ੍ਹਾਂ ਵੀ ਆਉਂਦਾ ਵੀ ਜੇ ਤੁਸੀਂ ਨਾਮ ਜਪਣਾ ਤੇ ਇਹਨਾਂ ਨੂੰ ਪੁੱਛੋ, ਇਹਨਾਂ ਵਾਂਗਰਾਂ ਨਾਮ ਜਪਿਓ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਹੇ ਭਾਈ, ਇਸ ਤਰ੍ਹਾਂ ਚਿੰਤਨ ਕਰਿਓ, ਇਸ ਤਰ੍ਹਾਂ ਆਰਾਧਨਾ ਕਰਿਓ, ਇਸ ਤਰ੍ਹਾਂ ਨਾਮ ਜਪਿਓ, ਇਸ ਤਰ੍ਹਾਂ ਪਰਮੇਸ਼ਰ ਨਾਲ ਜੁੜਿਓ, ਜਿਵੇਂ ਧਰੂ ਤੇ ਪ੍ਰਹਿਲਾਦ ਨੇ ਚਿੰਤਨ ਕੀਤਾ ਹੈ, ਜਿਵੇਂ ਧਰੂ ਤੇ ਪ੍ਰਹਿਲਾਦ ਨੇ ਰੱਬ ਦੀ ਆਰਾਧਨਾ ਕੀਤੀ। ਇੱਥੇ ਸਤਿਗੁਰਾਂ ਆਖਿਆ, ਧਰੂ, ਪ੍ਰਹਿਲਾਦ ਭਗਤ, ਦਾਸੀ ਦਾ ਪੁੱਤਰ ਬਿਦਰ, ਇਹ ਸਾਰੇ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੇ ਨਾਮ ਵਿੱਚ ਜੁੜ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਭਾਵ ਕਿ ਇਹਨਾਂ ਨੇ ਸੰਸਾਰ ਭਵ ਸਾਗਰ ਤੋਂ ਤਰਣਾ ਕੀਤਾ। ਤਰਨ ਦਾ ਜ਼ਰੀਆ ਕੀ ਸੀ? ਨਾਮ, ਸੇਵਾ ਤੇ ਸਿਮਰਨ। ਇਹ ਮਨੁੱਖੀ ਜ਼ਿੰਦਗੀ ਵਿੱਚ ਸਤਿਗੁਰਾਂ ਨੇ ਸਾਡੇ ਲਈ ਦੋ ਖੰਭ ਬਣਾਏ ਨੇ। ਜਿਹੜਾ ਇਹਨਾਂ ਦੀ ਪ੍ਰਾਪਤੀ ਕਰ ਲੈਂਦਾ ਹੈ, ਉਹ ਇਸ ਲੋਕ ਤੋਂ ਪਰਲੋਕ ਤੱਕ ਦੇ ਪੰਧ ਵਿੱਚ ਸੁਰਖਰੂ ਹੋ ਜਾਂਦਾ ਹੈ, ਰੱਬ ਦੇ ਘਰ ਤੱਕ ਦੀ ਉਹਦੀ ਉਡਾਰੀ ਬਣ ਜਾਂਦੀ ਹੈ, ਪਹੁੰਚ ਬਣਾ ਲੈਂਦਾ ਉਹ।
ਭਾਵ ਕਿ ਉਹਨੂੰ ਰੱਬ ਪ੍ਰਾਪਤ ਹੋਏਗਾ, ਉਹ ਪਰਮੇਸ਼ਰ ਦੇ ਨਾਲ ਜੁੜ ਜਾਏਗਾ, ਉਹ ਇਸ ਲੋਕ ਤੋਂ ਲੈ ਕੇ ਪਰਲੋਕ ਤੱਕ ਦੇ ਆਪਣੇ ਪੰਧ ਨੂੰ ਸੁਰਖਰੂ ਕਰ ਲਏਗਾ, ਜਿਹੜਾ ਰੱਬ ਦਾ ਚਿੰਤਨ ਕਰਦਾ ਹੈ, ਜਿਹੜਾ ਪਰਮੇਸ਼ਰ ਦੀ ਆਰਾਧਨਾ ਕਰਦਾ ਹੈ, ਜਿਹੜਾ ਰੱਬ ਦੇ ਨਾਮ ਵਿੱਚ ਜੁੜ ਕੇ ਆਪ ਜਪਦਾ ਹੈ, ਜ਼ਿੰਦਗੀ ਜਿਉਂਦਾ ਹੈ ਤੇ ਦੂਜਿਆਂ ਨੂੰ ਜਪਣ ਦਾ ਉਪਦੇਸ਼ ਦਿੰਦਾ। ਇਹਨਾਂ ਨੇ ਦਿੱਤਾ ਜੀ। ਜਿੱਥੇ ਧਰੂ ਜਿਹੜਾ ਹੈ ਉਹਦੇ ਬਾਬਤ ਭਾਈ ਗੁਰਦਾਸ ਜੀ ਕਹਿੰਦੇ ਨੇ, ਖੇਡਦਾ ਹੁੰਦਾ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਉ ਕੁੱਛੜ ਦਿੱਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰਈ ਕੀਤਾ। ਮਤਰਈ ਮਾਂ ਸੀ। ਰਾਜੇ ਉਤਾਨਪਾਦ ਦੇ ਦੋ ਵਿਆਹ ਨੇ, ਇਹਨੇ ਬੜਾ ਰੋਸ ਕੀਤਾ, ਬਾਹੋਂ ਫੜ ਕੇ ਗੋਦੀ ਵਿੱਚੋਂ ਉਠਾ ਦਿੱਤਾ ਤੇ ਛੋਟੇ ਜਿਹੇ ਬੱਚੇ ਨੂੰ ਬੜੇ ਤਾਨੇ ਮਿਹਣੇ ਮਾਰੇ। ਤੁਸੀਂ ਬੱਚਿਆਂ ਨੂੰ ਰੋਂਦਿਆਂ ਵੇਖਿਓ, ਫਿਰ ਬੜੀਆਂ ਸਿਸਕੀਆਂ ਲੈਂਦੇ ਨੇ, ਹੌਕੇ ਭਰਦੇ ਨੇ, ਸਾਹ ਨਹੀਂ ਆਉਂਦਾ ਉਹਨਾਂ ਨੂੰ ਚੰਗੀ ਤਰ੍ਹਾਂ। ਛੋਟੇ ਬੱਚੇ ਨੂੰ ਕੋਈ ਝਿੜਕਦਾ ਹੈ, ਇਸ ਕਰਕੇ ਜਿਹੜਾ ਸਿਆਣਾ ਵਿਅਕਤੀ ਉਹ ਕਹਿੰਦਾ ਵੀ ਨਾ ਝਿੜਕਿਓ ਇਹਨਾਂ ਨੂੰ, ਇਹਨਾਂ ਕਰਕੇ ਆਪਸ ਵਿੱਚ ਵੈਰ ਵੀ ਨਾ ਕਰਿਓ, ਕਿਉਂਕਿ ਇਹ ਤੇ ਰੱਬ ਦਾ ਰੂਪ ਨੇ। ਬੱਚਿਆਂ ਕਰਕੇ ਆਪਸੀ ਲੜਾਈਆਂ, ਘਰੇਲੂ ਕਈ ਝਗੜੇ ਬੱਚਿਆਂ ਕਰਕੇ ਹੁੰਦੇ ਨੇ ਵੀ ਤੂੰ ਮੇਰੇ ਬੱਚੇ ਨੂੰ ਝਿੜਕਿਆ, ਤੂੰ ਮੇਰੇ ਬੱਚੇ ਨਾਲ ਉੱਚੀ ਆਵਾਜ਼ ਵਿੱਚ ਗੱਲ ਕੀਤੀ। ਹੋ ਸਕਦਾ ਵੀ ਅਸੀਂ ਲੜ ਪਈਏ, ਉਹ 4 ਮਿੰਟਾਂ ਬਾਅਦ ਫਿਰ ਆਪਸ ਵਿੱਚ ਖੇਡਦੇ ਹੋਣ। ਇੰਨੀ ਜ਼ੋਰ ਨਾਲ ਖਿੱਚਿਆ ਗੋਦੀ ਵਿੱਚੋਂ ਤੇ ਇਹ ਬੋਲ ਆਖੇ ਕਿ ਜੇ ਤੂੰ ਇਹ ਸੁੱਖ ਲੈਣਾ ਨਾ, ਪਿਓ ਦੀ ਤੈਨੂੰ ਗੋਦੀ ਚਾਹੀਦੀ ਹੈ ਤੇ ਮੇਰੀ ਕੁੱਖ ਵਿੱਚੋਂ ਜਨਮ ਲੈ, ਤੈਨੂੰ ਮਰਨਾ ਪੈਣਾ ਇੱਕ ਵਾਰੀ। ਇਹਨੇ ਕੁਰਖਤ ਬੋਲ। ਇਹ ਆਪਣੀ ਮਾਂ ਕੋਲ ਜਾਂਦਾ, ਮਾਂ ਨੂੰ ਪੁੱਛਦਾ, ਮਾਂ ਇਹ ਤੂੰ ਰਾਣੀ ਹੈ ਜਾਂ ਨੌਕਰਾਣੀ? ਮਾਂ ਨੇ ਹਾਲਤ ਵੇਖੀ, ਗੋਦੀ ਵਿੱਚ ਲਿਆ, ਨੇਤਰਾਂ ਤੋਂ ਹੰਝੂ ਪੂੰਝੇ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਵੀ ਮਾਂ ਜਿਹੜੀ ਉਹ ਆਪਣੇ ਬੱਚਿਆਂ ਦਾ ਦੁੱਖ ਨਹੀਂ ਸਹਾਰਦੀ, ਪਰ ਇਹਦੇ ਅੰਦਰ ਬੜਾ ਸਬਰ ਸੀ। ਇਹ ਸੌਂਕਣ ਨੂੰ ਕੁਝ ਕਹਿਣ ਵਾਸਤੇ ਨਹੀਂ ਆਈ ਵਾਪਸ। ਆਪਣੇ ਬੱਚੇ ਨੂੰ ਸਮਝਾਇਆ, ਆਪਣੇ ਪੁੱਤਰ ਨਾਲ ਗੱਲ ਕੀਤੀ। ਪਹਿਲਾ ਸਵਾਲ ਸੀ ਭਗਤ ਧਰੂ ਦਾ ਕਿ ਮਾਂ ਮੈਨੂੰ ਦੱਸ, ਤੂੰ ਨੌਕਰਾਣੀ ਹੈ ਜਾਂ ਰਾਣੀ? ਇਹਨੇ ਆਖਿਆ ਰਾਣੀ ਤੇ ਮੈਂ ਖਾਨਦਾਨੀ ਹਾਂ, ਸੁਆਣੀ ਹਾਂ ਮੈਂ ਜਨਮ ਦੀ, ਸੁਆਣੀ ਜਨਮ ਤੋਂ ਹਾਂ। ਨਾਮ ਨਾ ਭਗਤੀ ਕਰਮ ਦ੍ਰਿੜਤਾ, ਮੈਂ ਆਪਣੀ ਜ਼ਿੰਦਗੀ 'ਚ ਨਾਮ ਨਹੀਂ ਜਪਿਆ, ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤਾ। ਇਸੇ ਕਰਕੇ ਰਾਜ ਦਰਬਾਰ ਵਿੱਚ ਰਹਿੰਦਿਆਂ ਹੋਇਆਂ ਰਾਣੀ ਦਾ ਖਿਤਾਬ ਤੇ ਮਿਲ ਗਿਆ ਹੈ, ਪਰ ਵਿਹਾਰ ਮੇਰੇ ਨਾਲ ਨੌਕਰਾਣੀਆਂ ਵਾਲਾ ਕੀਤਾ ਜਾ ਰਿਹਾ ਪੁੱਤਰ।
ਜਦੋਂ ਨਾਮ ਦੀ ਗੱਲ ਆਈ, ਇਹਨੇ ਆਖਿਆ ਉਹ ਕਿ ਕਿਉਂਕਿ ਬੱਚਾ ਸੀ, ਪਤਾ ਨਹੀਂ ਸੀ। ਉਹਨੇ ਆਖਿਆ ਰੱਬ ਦੀ ਆਰਾਧਨਾ, ਚਿੰਤਨ ਕਰਨਾ। ਜਦੋਂ ਤੂੰ ਰੱਬ ਦੀ ਆਰਾਧਨਾ ਕਰੇਗਾ, ਚਿੰਤਨ ਕਰੇਗਾ, ਪਰਮੇਸ਼ਰ ਨਾਲ ਜੁੜੇਗਾ, ਰੱਬ ਦੇ ਪ੍ਰਤੀ ਆਪਣੀ ਭਾਵਨਾ ਬਣਾ ਲਏਗਾ, ਇਹ ਪਿਆਰ ਕੀ, ਇਹ ਸਤਿਕਾਰ ਕੀ, ਇਹ ਰਾਜ ਭਾਗ ਕੀ, ਸਾਰੇ ਲੋਕ ਤੇਰੇ ਚਰਨਾਂ ਤੇ ਝੁਕ ਜਾਣਗੇ। ਅੱਧੀ ਰਾਤ ਨੂੰ ਨਿਕਲਦਾ ਜੀ ਇੱਕ ਛੋਟਾ ਜਿਹਾ ਬੱਚਾ, ਬੜੀ ਛੋਟੀ ਉਮਰਾਂ ਦੇ ਵਿੱਚ ਆਪਣਾ ਘਰ ਛੱਡ ਦਿੰਦਾ। ਸਵੇਰੇ ਮਾਂ ਨੇ ਵੇਖਿਆ ਮੰਜਾ ਖਾਲੀ ਹੈ। ਰਸਤੇ ਵਿੱਚ ਨਾਰਦ ਮੁਨੀ ਮਿਲਦਾ, ਕਹਿੰਦਾ ਜੰਗਲਾਂ ਵੱਲ? ਕਹਿਣ ਲੱਗਾ ਹਾਂ। ਕੀ ਕਰਨ ਚੱਲਾ ਭਗਤੀ? ਕਾਰਨ ਸਾਰੀ ਕਹਾਣੀ ਦੱਸੀ। ਉਹਨੇ ਆਖਿਆ ਮੈਂ ਅੱਧਾ ਰਾਜ ਭਾਗ ਦਵਾ ਦਿੰਦਾ। ਵਿਸ਼ਵਾਸ ਬਣ ਗਿਆ। ਕਹਿਣ ਲੱਗਾ ਅੱਧਾ ਨਹੀਂ, ਗੱਲ ਰਾਜ ਦੀ ਨਹੀਂ, ਗੱਲ ਰਾਜ ਭਾਗ ਦੀ ਨਹੀਂ, ਮੇਰੇ ਤੁਰਿਆਂ ਅੱਧਾ ਮਿਲਦਾ, ਪਤਾ ਨਹੀਂ ਕਿੰਨੇ ਕੁ ਰਾਜ ਮੈਨੂੰ ਮਿਲ ਜਾਣਗੇ, ਮੈਂ ਹੁਣ ਬੰਦਗੀ ਕਰਾਂਗਾ। ਜੰਗਲ ਵਿੱਚ ਜਾਂਦਾ, ਨਦੀ ਕਿਨਾਰੇ ਜਾ ਕੇ ਪਾਣੀ ਦੇ ਨੇੜੇ ਆਰਾਧਨਾ ਆਰੰਭ ਕੀਤੀ, ਆਪਣਾ ਟਿਕਾਣਾ ਜੰਗਲ ਵਿੱਚ ਬਣਾ ਲੈਂਦਾ ਹੈ। ਨਾਰਦ ਮੁਨੀ ਨੇ ਸਮਝਾ ਦਿੱਤਾ ਵੀ ਬੜੇ ਭੈ ਆਉਣਗੇ, ਬੜੇ ਜੰਗਲੀ ਜਾਨਵਰ ਨੇ, ਪਰ ਚੇਤੇ ਰੱਖਿਓ ਸਤਿਪੁਰਸ਼ਾਂ ਦੇ ਇਹ ਸਾਥੀ ਬਣ ਜਾਂਦੇ ਨੇ, ਪ੍ਰੇਮ ਕਰਦੇ ਨੇ। ਬਾਬਾ ਨਾਨਕ ਭਾਈ ਮਰਦਾਨੇ ਨੂੰ ਕਹਿੰਦਾ ਰਬਾਬ ਵਜਾ, ਰਬਾਬ ਦੀਆਂ ਧੁਨਾਂ ਤੇ ਉਹ ਕੀਰਤਨ ਕਰਦੇ ਨੇ। ਤੇ ਉੱਥੇ ਸੰਗਤ ਨਹੀਂ ਸੀ, ਜੰਗਲੀ ਜਾਨਵਰ ਆ ਕੇ ਬਾਬੇ ਦੀ ਪਾਕ ਬਾਣੀ ਸੁਣਦੇ ਨੇ, ਇਹ ਸਿਮਰਨ ਵਿੱਚ ਜੁੜ ਜਾਂਦੇ ਹਨ ਆ ਕੇ। ਇੱਕ ਪਿੱਛੇ ਰਿਸ਼ੀ ਹੋਇਆ ਯੂਪੀ ਦੇ ਵਿੱਚ ਹਿੰਦੂ ਮਤ ਦਾ, ਉਹ ਕਥਾ ਕਰਦਾ ਹੈ। ਉਹਦੇ ਬਣੇ ਮੰਦਰ ਦੇ ਨੇੜੇ ਸੰਗਤ ਵਿੱਚ ਆ ਕੇ ਗਾਂ ਬਹਿ ਜਾਂਦੀ, ਰੋਜ਼ਾਨਾ ਕਥਾ ਸੁਣਦੀ ਜੀ। ਗਿਆਨੀ ਸੰਤ ਸਿੰਘ ਮਸਕੀਨ ਨੇ ਇਸ ਗਾਥਾ ਨੂੰ ਬੜਾ ਭਾਵੁਕ ਹੋ ਕੇ ਸੁਣਾਇਆ। ਉਹ ਕਹਿੰਦੇ ਨੇ ਵੀ ਜਿਸ ਦਿਨ ਉਹ ਰਿਸ਼ੀ ਨੇ ਸਰੀਰ ਛੱਡਿਆ, ਥੋੜ੍ਹੇ ਚਿਰਾਂ ਬਾਅਦ ਉਹ ਗਾਂ ਵੀ ਸਰੀਰ ਤਿਆਗ ਗਈ। ਕੁਝ ਗਾਵਾਂ ਹੋਰ ਆਉਂਦੀਆਂ ਸਨ, ਉਹਨਾਂ ਵੀ ਸਰੀਰ ਤਿਆਗ ਦਿੱਤੇ, ਮਰ ਗਈਆਂ। ਇਹ ਵਿਛੋੜਾ ਸਹਿਆ ਨਾ ਜਾਏ। ਉਹਨਾਂ ਆਖਿਆ ਵੀ ਹੁਣ ਨਹੀਂ ਜਿਉਣਾ। ਜਾਨਵਰ ਨੂੰ ਇੰਨਾ ਗਿਆਨ ਹੈ। ਤੇ ਸਾਹਿਬਾਂ ਆਖਿਆ ਵੇਖੀਂ, ਤੈਥੋਂ ਪਸ਼ੂ ਚੰਗੇ ਨੇ, ਉਹ ਗਿਆਨ ਲੈ ਲੈਂਦੇ ਨੇ। ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ ਤ੍ਰਿਗ ਜੀਵਨ ਕਰਮ ਕਰੇ। ਸਤਿਗੁਰਾਂ ਬਾਣੀ 'ਚ ਪੰਜਵੇਂ ਪਾਤਸ਼ਾਹ ਆਖਿਆ ਵੀ ਤੂੰ ਬਣਿਆ ਤੇ ਮਨੁੱਖ ਹੈ, ਪਰ ਕੰਮ ਨਹੀਂ ਮਨੁੱਖਾਂ ਵਾਲੇ। ਇਹ ਬਾਣੀ ਨਹੀਂ ਕਹਿੰਦੀ ਜੀ, ਆਪਾਂ ਵੀ ਕਈ ਵਾਰੀ ਕਹਿੰਦੇ ਹਾਂ ਵੀ ਇਹਦੇ ਕੰਮ ਤੇ ਡੰਗਰਾਂ ਵਾਲੇ ਨੇ, ਚੰਗੇ ਕੰਮ ਨਹੀਂ ਕਰਦਾ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ।
ਇਹੋ ਜਿਹੇ ਕਰਮ ਕਈ ਵਾਰੀ ਕਿਸੇ ਸਿਆਣੇ ਵਿਅਕਤੀ ਨੇ ਇਹੋ ਜਿਹਾ ਕਰਮ ਕਰ ਦਿੱਤਾ, ਦੁਨੀਆ ਕੰਬ ਉੱਠੀ, ਲੂੰ ਕੰਡੇ ਖੜੇ ਹੋ ਗਏ। ਕਈਆਂ ਨੇ ਤੇ ਵਿਸ਼ਵਾਸ ਹੀ ਨਹੀਂ ਕੀਤਾ ਵੀ ਇਹ ਧਰਮੀ ਵਿਅਕਤੀ ਤੇ ਕੁਝ ਕਰ ਹੀ ਨਹੀਂ ਸਕਦਾ, ਪਰ ਉਹਨੇ ਕੀਤਾ। ਸਾਡੇ ਇਸ ਭਾਰਤ ਵਰਸ਼ ਦੇ ਵਿੱਚ ਸਾਡੇ ਬੜੇ ਵੱਡੇ ਵੱਡੇ ਧਰਮੀ ਵਿਅਕਤੀਆਂ ਨੇ ਬੜੇ ਕੁਕਰਮ ਕੀਤੇ। ਬਾਪੂ ਆਸਾ ਰਾਮ ਜੀ ਵਰਗੇ ਇਹਨਾਂ ਕੁਕਰਮਾਂ ਤੋਂ ਨਾ ਬਚ ਸਕੇ। ਬਾਣੀ ਨੇ ਆਖਿਆ, ਤੂੰ ਕਾਹਦਾ ਵਿਚਾਰੈ, ਇੱਥੇ ਤੇ ਮੈਲਾ ਬ੍ਰਹਮਾ ਮੈਲਾ ਇੰਦ, ਰਵ ਮੈਲਾ ਮੈਲਾ ਹੈ ਚੰਦ। ਉਹ ਵਿਚਾਰੇ ਕਾਹਦੇ ਵਿਚਾਰੇ ਹਨ। ਇਸ ਸੰਸਾਰ ਤੇ ਜ਼ਿੰਦਗੀ ਜਿਉਂਦਿਆਂ ਪਤਾ ਨਹੀਂ ਉਹਨੇ ਕਿਹੜੇ ਪਾਸੇ ਬਾਜੀ ਪੁੱਠੀ ਪਾ ਦੇਣੀ ਹੈ। ਇਹਨੇ ਬੰਦਗੀ ਕੀਤੀ ਤੇ ਸਤਿਗੁਰੂ ਚੌਥੇ ਪਾਤਸ਼ਾਹ ਕਹਿ ਰਹੇ ਨੇ, ਇਹ ਸਾਰੇ ਤਰ ਗਏ, ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਪ੍ਰਹਿਲਾਦ ਦੀ ਗਾਥਾ ਨੂੰ ਆਪ ਜੀ ਨੇ ਕਈ ਵਾਰੀ ਸੁਣਿਆ। ਹਰਨਾਕਸ਼ ਦੇ ਘਰ ਜਨਮ, ਰੋਜ਼ ਆਸਾ ਦੀ ਵਾਰ ਵਿੱਚ ਅਖੀਰ ਤੇ ਪੜ੍ਹਿਆ ਜਾਂਦਾ ਵੀ ਆਪਣੇ ਭਗਤ ਦੀ ਰੱਬ ਨੇ ਰੱਖਿਆ ਕੀਤੀ, ਭਗਤ ਨੂੰ ਉਹਨੇ ਬਚਾ ਲਿਆ। ਹਰਨਾਕਸ਼ ਮਾਰਿਆ ਜਾਂਦਾ, ਭਗਤ ਬਚ ਜਾਂਦਾ। ਇਹਦੀ ਜੈ ਜੈਕਾਰ ਹੋਈ। ਤੀਜਾ ਨਾਂ ਲਿਆ ਦਾਸੀ ਦਾ ਪੁੱਤਰ ਬਿਦਰ। ਕ੍ਰਿਸ਼ਨ ਜੀ ਬਿਦਰ ਦੇ ਘਰ ਜਾਂਦੇ ਨੇ, ਬੜਾ ਸਨੇਹ ਕਰਦੇ ਨੇ। ਉਸ ਪਿਆਰ ਵਿੱਚ ਉਸ ਕੇਲੇ ਦਿੰਦਾ, ਸਨਮੁਖ ਭੇਟਾ ਕਰਦਾ, ਕੇਲਿਆਂ ਦਾ ਗੁੱਦਾ ਆਪ ਖਾ ਜਾਂਦਾ, ਛਿੱਲੜੇ ਹੀ ਖਾ ਗਏ ਭਗਵਾਨ ਜੀ। ਇੰਨਾ ਸਨੇਹ ਹੈ। ਤੇ ਸਤਿਗੁਰ ਆਖਿਆ, ਇਸ ਸੰਸਾਰ ਦੇ ਉੱਤੇ ਨਾਮ ਜਿਹੜਾ ਹੈ ਉਹ ਪ੍ਰਧਾਨ ਹੈ। ਅੱਗੇ ਉਦਾਹਰਨ ਦਿੰਦੇ ਨੇ, ਜਪਿਓ ਨਾਮ ਸੁਖ ਜਨਕ ਗੁਰ ਬਚਨੀ, ਹਰ ਹਰ ਸ਼ਰਨ ਪਰੇ। ਸੁਖ ਦਾ ਅਰਥ ਹੈ ਜੀ ਸੁਖਦੇਵ, ਵਿਆਸ ਰਿਸ਼ੀ ਦਾ ਪੁੱਤਰ ਹੈ ਸੁਖਦੇਵ, ਬਹੁਤ ਵੱਡਾ ਰਿਸ਼ੀ ਹੋਇਆ ਇਹ ਵੀ। ਸਤਿਗੁਰੂ ਉਦਾਹਰਣ ਦੇ ਰਹੇ ਨੇ, ਹੇ ਮਨ, ਇੱਕ ਦਿੱਤੀ ਰਾਜੇ ਜਨਕ ਦੀ। ਰਾਜਾ ਜਨਕ ਸੁਖਦੇਵ ਰਿਸ਼ੀ ਨੇ ਗੁਰੂ ਦੇ ਬਚਨਾਂ ਦੇ ਰਾਹੀਂ ਪਰਮਾਤਮਾ ਦਾ ਨਾਮ ਜਪਿਆ, ਇਹ ਰੱਬ ਦੀ ਸ਼ਰਨ ਵਿੱਚ ਆ ਗਏ। ਜਦੋਂ ਇਹ ਸ਼ਰਨ ਵਿੱਚ ਪਏ, ਇਹਨਾਂ ਦਾ ਜੀਵਨ ਜਿਹੜਾ ਹੈ ਉਹ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ, ਰੱਬ ਦਾ ਰੂਪ ਬਣ ਗਏ। ਅੱਗੇ ਸਤਿਗੁਰੂ ਕਹਿੰਦੇ ਨੇ, ਦਾਲਦ ਭੰਜ ਸੁਦਾਮੇ ਮਿਲਿਓ ਭਗਤੀ ਭਾਏ ਤਰੇ। ਸੁਦਾਮੇ ਦੀ ਗਾਥਾ ਨੂੰ ਆਪ ਜੀ ਨੇ ਸੁਣਿਆ ਹੋਵੇਗਾ ਬੜੀ ਵਾਰੀ। ਜਦੋਂ ਇਕੱਠੇ ਰਹਿੰਦੇ ਨੇ ਕ੍ਰਿਸ਼ਨ ਦੇ ਨਾਲ, ਉਦੋਂ ਇਹ ਆਪਣੇ ਕੋਲ ਜੋ ਖਾਣ ਲਈ ਹੁੰਦਾ ਨਹੀਂ ਦਿੰਦੇ ਕ੍ਰਿਸ਼ਨ ਜੀ ਨੂੰ, ਪਰ ਅੱਜ ਘਰ ਵਾਲੀ ਨੇ ਸਮਝਾਇਆ, ਉਹ ਤੇ ਭਗਵਾਨ ਬਣ ਗਏ। ਕਹਿੰਦਾ ਬਣ ਤੇ ਗਏ ਨੇ, ਭਗਵਾਨ ਕੋਲ ਭੇਟਾ ਲੈ ਕੇ ਜਾਈਦੀ, ਕੁਝ ਕੁ ਭੁੱਜੇ ਚਾਵਲਾਂ ਦੇ ਦਾਣੇ, ਕੋਈ ਛੋਲਿਆਂ ਦੇ, ਕਹਿੰਦਾ ਕੁਝ ਵੀ ਹੋਵੇ ਲੈ ਕੇ ਭਗਵਾਨ ਜੀ ਨੂੰ ਮਿਲਣ ਗਏ।
ਤੇ ਭਗਵਾਨ ਜੀ ਆਪਣਾ ਸਿੰਘਾਸਨ ਛੱਡ ਕੇ ਆਪਣੇ ਮਿੱਤਰ ਨੂੰ ਮਿਲਦੇ ਨੇ, ਕਿਉਂਕਿ ਚੇਤੇ ਕਰਦਾ ਸੁਦਾਮਾ, ਰੋਜ਼ ਯਾਦ ਕਰਦਾ। ਤੇ ਯਾਦ ਕਰਦਿਆਂ ਇੱਕ ਸਿੱਖ ਆਪਣੀ ਅੰਦਰਲੀ ਵੇਦਨਾ ਪ੍ਰਗਟ ਕਰਦਾ, ਭਗਵਾਨ ਜੀ ਆਪਾਂ ਤੇ ਮਿੱਤਰ ਹਾਂ ਬਚਪਨ ਦੇ, ਆਪਣੀ ਤੇ ਦੋਸਤੀ ਹੈ, ਮੇਰੇ ਤੇ ਇੰਨੀ ਗਰੀਬੀ, ਤੁਸੀਂ ਸਮੁੱਚੀ ਸ੍ਰਿਸ਼ਟੀ ਦੇ ਮਾਲਕ ਬਣ ਗਏ। ਹੈ ਭਗਵਾਨ, ਮੇਰੀ ਵੀ ਗਰੀਬੀ ਕੱਟ ਦੇ, ਮੇਰੇ ਤੇ ਵੀ ਰਹਿਮ ਕਰ, ਮੇਰੇ ਤੇ ਵੀ ਤਰਸ ਕਰ, ਮੇਰੇ ਤੇ ਦਇਆ ਕਰ, ਆਪਣੇ ਨਾਲ ਵੀ ਜੋੜੀ ਤੇ ਗਰੀਬੀ ਵੀ ਕੱਟੀ। ਸਿੰਘਾਸਨ ਛੱਡ ਕੇ ਮਿਲੇ, ਗਲਵੱਕੜੀ ਚ ਲੈ ਕੇ ਜਨਮਾਂ ਜਨਮਾਂਤਰਾਂ ਦੀ ਦਰਿੱਦਰੀ, ਸਾਰੇ ਦੁੱਖ, ਸਾਰੇ ਰੋਗ ਕਲੇਸ਼ ਇਹ ਸੁਦਾਮੇ ਦੇ ਕੱਟ ਦਿੱਤੇ। ਤੇ ਸਤਿਗੁਰਾਂ ਉਦਾਹਰਨ ਦੇ ਦਿੱਤੀ ਚੌਥੇ ਪਾਤਸ਼ਾਹ ਨੇ, ਸੁਦਾਮਾ ਭਗਤੀ ਦੀ ਗਰੀਬੀ ਦੂਰ ਕਰਕੇ ਸੁਦਾਮੇ ਨੂੰ ਆ ਮਿਲਿਆ। ਇਹ ਭਗਤ ਸਭ ਭਗਤੀ ਭਾਵਨਾ ਨਾਲ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਸੁਦਾਮਾ ਜਿਹੜਾ ਭਗਤੀ ਕਰਦਾ ਹੈ, ਗਰੀਬੀ ਦੇ ਵਿੱਚ ਪਰਮੇਸ਼ਰ ਨੂੰ ਆ ਕੇ ਮਿਲ ਪੈਂਦਾ ਹੈ, ਭਗਵਾਨ ਨੂੰ ਮਿਲਦਾ ਹੈ। ਭਗਵਾਨ ਨੇ ਤਰੀਕਾ ਦੱਸਿਆ, ਸਿਰ ਤੇ ਹੱਥ ਰੱਖ ਦਿੱਤਾ, ਗਰੀਬੀ ਵੀ ਕੱਟੀ, ਭਗਤੀ ਭਾਵ ਦੀ ਦਾਤ ਵੀ ਦੇ ਦਿੱਤੀ। ਕਿਉਂ? ਕਿਉਂਕਿ ਭਗਤ ਵਚਲ ਹਰਿ ਰਾਮ ਕਿਰਤਾਰਥ ਗੁਰਮੁਖ ਕਿਰਪਾ ਕਰੇ। ਪਰਮਾਤਮਾ ਦੀ ਭਗਤੀ ਨਾਲ ਪਿਆਰ ਕਰਨ ਵਾਲਾ ਪਰਮਾਤਮਾ ਦਾ ਮਨੁੱਖ, ਇਹ ਜਿਹੜਾ ਮਨੁੱਖ ਨੂੰ ਜੀਵਨ ਮਿਲਦਾ, ਉਹਨੂੰ ਪਰਮਾਤਮਾ ਦੀ ਭਗਤੀ ਦੇ ਜ਼ਰੀਏ ਰੱਬ ਫਿਰ ਕਾਮਯਾਬ ਬਣਾ ਦਿੰਦਾ ਗੁਰਮੁਖ ਨੂੰ, ਕਿਉਂਕਿ ਇਹ ਨਾਮ ਮਿਲਦਾ ਹੀ ਉਹਨਾਂ ਨੂੰ ਹੈ ਜਿਨ੍ਹਾਂ ਉੱਤੇ ਗੁਰੂ ਦੀ ਰਾਹੀਂ ਰੱਬ ਮਿਹਰ ਕਰਦਾ ਹੈ। ਉਂਝ ਇਹਦੀ ਪ੍ਰਾਪਤੀ ਨਹੀਂ ਹੋਣੀ। ਪ੍ਰਾਪਤੀ ਲਈ ਸਾਨੂੰ ਉਹਦਾ ਚਿੰਤਨ ਕਰਨਾ ਪਏਗਾ, ਉਹਦੀ ਅਰਾਧਨਾ ਕਰਨੀ ਪਏਗੀ। ਅੱਗੇ ਵੀ ਮੈਂ ਕਈ ਵਾਰੀ ਪੜ੍ਹੀ ਹੈ ਇਹ ਪੰਕਤੀ। ਇੱਥੇ ਸਤਿਗੁਰੂ ਚੌਥੇ ਪਾਤਸ਼ਾਹ ਵੀ ਕਹਿੰਦੇ ਨੇ, ਕਲ ਯੁਗ ਨਾਮ ਪ੍ਰਧਾਨ ਪਦਾਰਥ ਭਗਤ ਜਨਾ ਉਧਰੇ। ਕਿਸੇ ਨੇ ਬਾਬੇ ਨਾਨਕ ਨੂੰ ਆਖਿਆ, ਬਾਬਾ ਸਮਾਂ ਬੜਾ ਭਿਆਨਕ ਹੈ, ਇਸ ਸੰਸਾਰ ਤੇ ਬੜੇ ਪਾਪਾਂ ਦਾ ਵਰਤਾਰਾ ਹੈ, ਦੁਰਾਚਾਰੀ ਵਿਭਚਾਰੀ ਮੰਦੇ ਲੋਕਾਂ ਦਾ ਵਾਧਾ ਹੋ ਰਿਹਾ ਹੈ, ਕਿਵੇਂ ਜ਼ਿੰਦਗੀ ਜਿਊਈਏ? ਮਾਹੌਲ ਇਹੋ ਜਿਹਾ ਬਣ ਗਿਆ ਕਿ ਸੰਸਾਰ ਤੇ ਜੀਵਨ ਜਿਉਣ ਨੂੰ ਚਿੱਤ ਹੀ ਨਹੀਂ ਕਰ ਰਿਹਾ, ਕਿਵੇਂ ਜ਼ਿੰਦਗੀ ਜੀਵਾਂ? ਸਤਿਗੁਰ ਆਖਿਆ, ਸਮਾਂ ਤੇ ਮਾੜਾ ਹੀ ਹੈ, ਕਲੇਸ਼ ਦਾ ਯੁੱਗ ਹੈ, ਬਿਮਾਰੀਆਂ ਦਾ ਯੁੱਗ ਹੈ, ਰੋਗਾਂ ਦਾ ਯੁੱਗ ਹੈ, ਦੁੱਖਾਂ ਦੀ ਤਾਦਾਦ ਵੱਧ ਰਹੀ ਹੈ, ਸੁੱਖ ਘਟ ਰਹੇ ਨੇ।
ਅਸੀਂ ਬਣਾ ਰਹੇ ਹਾਂ ਸੰਸਾਰਕ ਸੁੱਖ ਸਹੂਲਤਾਂ, ਇਹ ਕੋਲ ਹੁੰਦਿਆਂ ਵੀ ਅਸੀਂ ਕੀ ਕੀਤਾ ਜੀ? ਗਰਮੀ ਨੂੰ ਠੰਡ 'ਚ ਤਬਦੀਲ ਕਰ ਰਿਹਾ, ਰਾਤ ਨੂੰ ਦਿਨ ਵਿੱਚ ਤਬਦੀਲ ਕਰ ਰਿਹਾ। ਚੰਗੀਆਂ ਲਾਈਟਾਂ ਲਾ ਦਿਓ, ਪਤਾ ਹੀ ਨਹੀਂ ਲੱਗਦਾ ਦਿਨ ਹੈ ਕਿ ਰਾਤ। ਸੜਕਾਂ 'ਤੇ ਜਾਓ, 24-24 ਘੰਟੇ ਅਸੀਂ ਮੁਸ਼ੱਕਤ ਕਰ ਰਹੇ ਹਾਂ ਜੀ, 24-24 ਘੰਟੇ। ਕਈ ਵਿਅਕਤੀ ਐਸੇ ਨੇ 2-4 ਘੰਟੇ ਸੌਂਦੇ ਨੇ ਬਸ, ਸੰਸਾਰਕ ਪੱਖ ਤੋਂ, ਰੱਬ ਦੇ ਨਾਮ ਲਈ ਨਹੀਂ, ਰੱਬ ਦਾ ਚਿੰਤਨ ਕਰਨ ਵਾਸਤੇ ਨਹੀਂ ਉਹ ਜਾਗ ਰਹੇ। ਸਤਿਗੁਰਾਂ ਤੇ ਆਖਿਆ ਸੀ ਜੇ ਜਾਗਣਾ ਹੈ, ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ। ਪਰ ਅਸੀਂ ਰੱਬ ਲਈ ਨਹੀਂ ਜਾਗੇ, ਅਸੀਂ ਸੰਸਾਰ ਲਈ ਜਾਗੇ। ਤੇ ਬਾਬੇ ਨੂੰ ਪੁੱਛਿਆ, ਜਾਗਦਾ ਸੰਸਾਰ ਸੰਸਾਰਕ ਪੱਖ ਲਈ, ਜਾਗਦਾ ਸੰਸਾਰ ਆਪਣੀ ਰੋਜੀ ਰੋਟੀ ਲਈ, ਜਾਗਦਾ ਸੰਸਾਰ ਕੁਕਰਮ ਕਰਨ ਲਈ, ਬਾਬਾ ਜਾਗਦਾ ਸੰਸਾਰ ਆਪਣਿਆਂ ਨੂੰ ਉੱਚਿਆਂ ਚੁੱਕਣ ਲਈ, ਜਾਗਦਾ ਸੰਸਾਰ ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਲਈ, ਸਤਿਗੁਰੂ ਜਾਗਦਾ ਸੰਸਾਰ ਆਪਣੀ ਜ਼ਿੰਦਗੀ 'ਚ ਉੱਚੇ ਮਰਤਬੇ ਪ੍ਰਾਪਤ ਕਰਨ ਲਈ, ਜਾਗਦਾ ਸੰਸਾਰ ਉੱਚੇ ਅਹੁਦਿਆਂ ਦੀ ਪ੍ਰਾਪਤੀ ਲਈ। ਪਰ ਸੁਖੀ ਤੇ ਫਿਰ ਵੀ ਨਹੀਂ, ਦੁੱਖ ਤੇ ਫਿਰ ਨਹੀਂ, ਡਰਿਆ ਹੋਇਆ, ਸਹਿਮਿਆ ਹੋਇਆ। ਜਿਹੜਾ ਸੰਸਾਰ 'ਚ ਅੱਗੇ ਵੱਧ ਜਾਂਦਾ ਨਾ, ਉਹਨੂੰ ਵੀ ਭੈ ਹੈ, ਉਹਨੂੰ ਲੋਕ ਜਿਉਣ ਨਹੀਂ ਦਿੰਦੇ, ਮਾਰ ਦਿੰਦੇ ਹਨ। ਸਾਨੂੰ ਸੱਤਾ ਚਾਹੀਦੀ ਹੈ, ਭਾਵੇਂ ਲੱਖਾਂ ਦਾ ਕਤਲੇਆਮ ਕਰਨਾ ਪਏ, ਕੋਈ ਪਰਵਾਹ ਨਹੀਂ। ਇਹਨੂੰ ਕਹਿੰਦੇ ਨੇ ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕਉ ਖਾਈ। ਫਿਰ ਬਾਬੇ ਆਵਾਜ਼ ਦਿੱਤੀ, ਸੱਜਣਾ ਚੇਤੇ ਰੱਖ, ਜੇ ਇਹਦੀ ਭਿਆਨਕਤਾ ਤੋਂ ਬਚਣਾ ਹੈ, ਸਮਾਂ ਕਲਯੁਗ ਦਾ ਆ ਗਿਆ ਹੈ, ਤੇ ਮੇਰੀ ਇੱਕ ਗੱਲ ਮੰਨੀਂ, ਤੈਨੂੰ ਤੇ ਤੇਰੇ ਪਰਿਵਾਰ ਨੂੰ, ਤੇਰੇ ਸਮਾਜ ਨੂੰ, ਤੇਰੀ ਕਲੋਨੀ ਨੂੰ, ਤੇਰੇ ਘਰ-ਬਾਰ ਨੂੰ ਇੱਕ ਚੀਜ਼ ਬਚਾ ਸਕਦੀ ਹੈ। ਜੇ ਤੂੰ ਆਪ ਇਹ ਕਰਮ ਕਰੇ, ਦੂਜਿਆਂ ਨੂੰ ਕਰਮ ਕਰਨ ਲਈ ਪ੍ਰੇਰਿਤ ਕਰ ਲੈ। ਪਰ ਅਸੀਂ ਤੇ ਆਪਣੇ ਪਰਿਵਾਰ ਨੂੰ ਵੀ ਨਾ ਕਹਿ ਸਕੇ। ਆਪ ਤੇ ਨਿਤਨੇਮ ਕਰ ਲਿਆ, ਬੜਾ ਭੈ ਖਾਧਾ ਵੀ ਬੱਚੇ ਨਹੀਂ ਆਖੇ ਲੱਗਦੇ। ਸਤਿਗੁਰਾਂ ਹੋਕਾ ਦਿੱਤਾ, ਅਬ ਕਲੂ ਆਇਓ ਰੇ, ਇਕ ਨਾਮ ਬੋਵੋ ਬੋਵੋ। ਆਪਣੇ ਹਿਰਦੇ ਰੂਪੀ ਖੇਤੀ ਵਿੱਚ ਨਾਮ ਦਾ ਬੀਜ ਬੀਜ। ਇਹਨੇ ਆਖਿਆ ਬੀਜਣਾ ਨਹੀਂ ਆਉਂਦਾ, ਇਹ ਕਿਹੜੀ ਖੇਤੀ? ਫਿਰ ਸੋਰਠ ਰਾਗ ਵਿੱਚ ਬਾਬਾ ਪੁਕਾਰ ਉੱਠਿਆ। ਬਾਬੇ ਆਖਿਆ, ਆ ਤੈਨੂੰ ਰੱਬ ਦੇ ਨਾਮ ਦਾ ਬੀਜ ਬੀਜਣ ਦਾ ਢੰਗ ਦੱਸਾਂ। ਰੱਬ ਦੇ ਨਾਮ ਦੀ ਇੱਕ ਖੇਤੀ ਹੈ, ਇਹ ਖੇਤੀ ਕਰਨ ਦਾ ਤਰੀਕਾ ਤੈਨੂੰ ਸਿਖਾਨਾ। ਕੋਈ ਵੀ ਕੰਮ ਕਰਨਾ ਹੋਵੇ ਸਾਨੂੰ ਸਿੱਖਣਾ ਪੈਂਦਾ ਹੈ, ਕੋਰਸ ਕਰਨੇ ਪੈਂਦੇ ਨੇ। ਬਾਬੇ ਆਖਿਆ, ਇਹ ਨਾਮ ਜਪਣ ਦਾ ਵੀ ਕੋਰਸ ਕਰੀਂ, ਕਿਵੇਂ ਤੂੰ ਖੇਤੀ ਕਰੇਗਾ? ਇਹਨੇ ਆਖਿਆ, ਮੈਨੂੰ ਨਹੀਂ ਸਮਝ ਹੈ, ਕਲਯੁਗ ਚਾਹਨਾ ਜਪਣਾ, ਪਰ ਜਪਣ ਦਾ ਤਰੀਕਾ ਹੀ ਨਹੀਂ। ਸਤਿਗੁਰਾਂ ਬਾਣੀ ਵਿੱਚ ਦੱਸ ਦਿੱਤਾ ਜੀ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਮਨ ਨੂੰ ਬਣਾਈ ਹਾਲੀ, ਮਨ ਹਾਲੀ ਕਿਰਸਾਣੀ ਕਰਨੀ ਇਹ ਖੇਤੀ, ਉਦਮ ਦਾ ਪਾਣੀ ਲਾਈ, ਸਰੀਰ ਖੇਤ ਬਣਦਾ ਹੈ, ਇਹ ਤਨ ਨੂੰ ਖੇਤ ਬਣਾਈ ਜੀ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਇਹਨੇ ਆਖਿਆ ਵੀ ਸਰੀਰ ਇਹ ਖੇਤੀ, ਇਹਦੇ ਵਿੱਚ ਕਿਹੜਾ ਬੀਜ ਪੈਂਦਾ, ਮੈਂ ਇਹਨੂੰ ਵਾਹ ਨਹੀਂ ਸਕਦਾ, ਸੁਹਾਗਾ ਨਹੀਂ ਫੇਰ ਸਕਦਾ। ਸਤਿਗੁਰਾਂ ਆਖਿਆ ਕੁਝ ਕਰਨ ਦੀ ਲੋੜ ਨਹੀਂ, ਮਨ ਹਾਲੀ ਬਣਾਈ ਤੇ ਮਨ ਨੂੰ ਆਖੀ ਜਪ ਉਸ ਰੱਬ ਦਾ ਨਾਮ। ਕਿਹੜਾ ਬੀਜ ਪਾਏਗਾ? ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਨਿਮਾਣਾ ਬਣਦਾ ਈ, ਨਿਤਾਣਾ ਬਣਦਾ ਈ, ਭਾਵਨਾ ਰੱਖੀ, ਮਾਣ ਨਾ ਕਰੀ ਵੀ ਮੈਂ ਇੰਨਾ ਜਪਣਾ, ਦਾਨ ਕਰਦਿਆਂ ਵੀ ਮਾਣ ਨਾ ਕਰੀ। ਪਰ ਅਸੀਂ ਤਾਂ ਸਲਾਹਾਂ ਕਰਨੇ ਹਾਂ। ਸ਼ਾਮੀ ਹੋਟਲ 'ਚ ਰੋਟੀ ਖਾਈਏ 5000 ਰੁਪਈਆ ਲੱਗ ਜਾਂਦਾ ਹੈ। ਪਰ ਜਦੋਂ ਗੁਰੂ ਘਰ ਕੋਈ ਆਖੇ ਸਮਾਗਮ ਕਰਨਾ ਹੈ, ਇੱਥੇ ਨਹੀਂ ਬੜੇ ਥਾਵਾਂ 'ਤੇ ਮੈਂ ਘੁੰਮਿਆ, ਬੜਾ ਔਖਾ ਹੋ ਕੇ ਕੋਈ 500 ਕੱਢਦਾ, ਨਹੀਂ ਤੇ 100 ਤੱਕ ਹੀ ਹੱਥ ਅਟਕ ਜਾਂਦਾ ਵੀ ਇਹ ਤੋਂ ਵੱਧ ਨਹੀਂ। ਸੰਤ ਮਹਾਂਪੁਰਸ਼ ਸੰਤ ਬਾਬਾ ਧੂਰੀ ਸਾਹਿਬ, ਉਹਨਾਂ ਦਾ ਇੱਕ ਸੇਵਕ ਸੀ ਬਾਬਾ ਚੰਨ, ਮੇਰਾ ਬੜਾ ਪਿਆਰ ਸੀ। ਜਦੋਂ ਮੈਂ ਉਹਨਾਂ ਨੂੰ ਮਿਲਣ ਜਾਂਦਾ, ਉਹਨਾਂ ਨੇ ਇਸ ਤਰ੍ਹਾਂ ਵਸਤੂਆਂ ਦੇਣੀਆਂ ਵੀ ਤੁਸੀਂ ਇੰਝ ਸਮਝੋ ਵੀ ਇੱਥੇ ਤੁਹਾਡਾ ਜੀਵਨ ਇੱਥੋਂ ਆਰੰਭ ਹੋਇਆ ਜੀ। ਮੈਂ ਡਿਊਟੀ ਉੱਥੋਂ ਆਰੰਭ ਕੀਤੀ, ਸਿੱਖਿਆ ਉੱਥੋਂ। ਉਹਨਾਂ ਨੇ ਮੈਨੂੰ 9ਵੀਂ ਕਲਾਸ 'ਚ ਪੜ੍ਹਦਿਆਂ ਗ੍ਰੰਥੀ ਸਿੰਘ ਰੱਖ ਲਿਆ ਸੀ। 500 ਰੁਪਈਆ ਤਨਖਾਹ ਹੁੰਦੀ ਸੀ ਉਹਨਾਂ ਦਿਨਾਂ 'ਚ, ਬਹੁਤ ਜ਼ਿਆਦਾ ਲੱਗਦਾ ਸੀ 500। ਸਾਡੀ ਭੈਣ ਵੱਡੇ ਭਰਾ ਤੋਂ ਛੋਟੀ ਹੈ, ਉਹਦੇ ਵਿਆਹ ਦੀਆਂ ਰਸਮਾਂ ਵਿੱਚ ਬਹੁਤ ਸਾਰਾ ਸਮਾਨ ਮੈਂ ਇੰਨੀ ਕੁ ਤਨਖਾਹ ਦੇ ਨਾਲ ਖਰੀਦ ਕੇ ਦਿੱਤਾ ਸੀ। ਵੱਡਾ ਵੱਡਾ ਸਮਾਨ, ਟੀਵੀ, ਸਕੂਟਰ, ਚੇਤਕ ਸਕੂਟਰ ਦਾਜ ਦਿੱਤਾ ਸੀ ਉਹਨਾਂ ਸਮਿਆਂ 'ਚ, 89-90 ਦੀ ਗੱਲ ਹੈ। ਅਤੇ ਮੈਨੂੰ 500 ਰੁਪਈਏ 'ਚ ਪਤਾ ਵੀ ਨਹੀਂ ਸੀ ਲੱਗਾ ਵੀ ਮੈਂ ਇੰਨਾ ਕੁਝ ਕਰ ਲਿਆ। ਪਰ ਅੱਜ ਨਹੀਂ, ਅੱਜ ਤੇ ਸੰਤੋਖ ਹੈ ਨਹੀਂ। ਸਤਿਗੁਰਾਂ ਆਖਿਆ ਨਾਮ ਬੀਜ ਸੰਤੋਖ ਸੁਹਾਗਾ, ਸੰਤੋਖ ਦਾ ਸੁਹਾਗਾ ਫੇਰ ਨਹੀਂ, ਸਬਰ ਕਰੀ ਵੀ ਬਹੁਤ ਹੈ। ਪਰ ਸਤਿਗੁਰੂ ਕਹਿੰਦੇ ਨੇ ਨਹੀਂ ਹੁੰਦਾ ਇਹਨੂੰ ਸਬਰ, ਇਹ ਤੇ ਸਹਿਸ ਫਟੇ ਲੱਖ ਕੋਠ ਧਾਵੈ। ਕਿਉਂਕਿ ਅਸੀਂ ਆਪਣਾ ਵਹਿੰਦੇ ਨਹੀਂ, ਅਸੀਂ ਤੇ ਦੂਜੇ ਦੀ ਚੋਟੀ ਵੇਖੀ ਵੀ ਇਹ ਤੇ ਬੜੀ ਉੱਚੀ ਲੈ ਗਿਆ ਕੋਠੀ, ਇਹਦੀ ਤੇ ਇੱਥੇ ਵੀ ਸੀ, ਉੱਥੇ ਵੀ ਹੈ, ਕਮਾਓ। ਇਹ ਬੜੀ ਵੱਡੀ ਟੈਨਸ਼ਨ ਹੈ ਜੀ, ਸਿਰ ਦਰਦੀ। ਬਾਬਾ ਚੰਦ ਜੀ ਕਹਿਣ ਲੱਗੇ, ਜਦੋਂ ਅਸੀਂ ਮੱਥਾ ਟੇਕਦੇ ਹਾਂ ਨਾ, ਸਾਨੂੰ ਪਤਾ ਗੋਲਕ ਸਾਡੀ ਹੈ, ਗੁਰਦੁਆਰਾ ਸਾਡਾ ਹੈ, ਪਰ ਸਾਡਾ ਹੱਥ ਵੀ 10 ਕੁ ਦਾ ਨੋਟ ਕੱਢਦਾ, ਪਹਿਲਾਂ ਰੁਪਈਆ ਲੱਭਦਾ ਵੀ ਹੈ ਕਿ ਨਹੀਂ। ਕਿਤੇ ਜ਼ੋਰ ਲਾਈਏ ਤੇ 50 ਦਾ ਨੋਟ ਅਸੀਂ ਗੋਲਕ 'ਚ ਪਾਉਂਦੇ ਹਾਂ, ਸਾਥੋਂ ਵੀ ਨਹੀਂ ਪੈਂਦਾ ਕਿ ਇਹ ਪਿਆਰ ਹੀ ਇੰਨਾ। ਹਾਲਾਂਕਿ ਪਤਾ ਸਾਰੀ ਸਾਡੇ ਕੋਲ ਆ ਜਾਂਦੀ ਮਹੀਨੇ ਬਾਅਦ, ਕਿਉਂਕਿ ਦਰਬਾਰ ਉਹਨਾਂ ਦਾ ਸੀ। ਵੀ ਆਪਣੀ ਗੋਲਕ ਵਿੱਚ ਵੀ ਪਾਉਣ ਤੋਂ ਅਸੀਂ ਗੁਰੇਜ਼ ਕਰਨੇ ਹਾਂ। ਇੱਥੇ ਰੁਪਈਆਂ ਦੀ ਝੜੀ ਲੱਗੀ ਹੁੰਦੀ। ਅੱਜ ਦੁਕਾਨ ਵਾਲਾ ਰੁਪਈਆ ਨਹੀਂ ਦਿੰਦਾ, ਅਸੀਂ ਮੱਥਾ ਅਜੇ ਵੀ ਰੁਪਈਆ ਟੇਕ ਰਹੇ ਹਾਂ ਅਤੇ ਬਖਸ਼ਿਸ਼ ਗੁਰੂ ਤੋਂ ਭਾਲਦੇ ਹਾਂ ਵੀ ਸਾਡੇ 'ਤੇ ਮਿਹਰਾਂ ਕਰ। ਉਹ ਤੁਸੀਂ ਗੁਰੂ ਦੇ ਦਰ 'ਤੇ ਆਏ ਹੋ, ਕਿਸੇ ਮੰਗਤੇ ਨੂੰ ਰੁਪਈਆ ਦਿਓਗੇ ਉਹ ਨਹੀਂ, ਜਿਹਦੇ ਕੋਲ ਨਾ ਹੋਵੇ 100 ਵਾਰੀ ਪਾਏ, ਨਾ ਵੀ ਪਾਏ ਤਾਂ ਵੀ ਚੱਲ ਜਾਏਗਾ। ਭਾਵਨੀ ਭਗਤ ਹੋਏ ਕੌਡੀ ਅਗਰ ਭਾਵ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਜਿਹੜਾ 40-50 ਹਜ਼ਾਰ ਮਹੀਨਾ ਲੈਂਦਾ ਹੋਵੇ, ਲੱਖ ਰੁਪਈਆ ਤਨਖਾਹ ਹੋਵੇ, ਉਹ ਵੀ ਰੁਪਈਆ ਪਾਏ ਤੇ ਇਹਦਾ ਮਤਲਬ ਗੁਰੂ ਦਾ ਸਤਿਕਾਰ ਨਹੀਂ, ਸਨੇਹ ਨਹੀਂ। ਮੁੜ ਜਾਏਗਾ ਮੰਗਤਾ ਤੁਹਾਡੇ ਘਰੋਂ। ਤੁਹਾਡੇ ਬੱਚੇ ਵੀ ਰੁਪਈਆ ਨਹੀਂ ਲੈਣਗੇ, ਕਿਉਂਕਿ ਦੁਕਾਨਾਂ 'ਤੇ ਚੱਲਦੇ ਹੀ ਨਹੀਂ, ਇੱਕ ਅੱਧੀ ਟੋਫੀ ਆਉਣੀ ਜੇ ਲਿਆ ਤੇ। ਪਰ ਅਸੀਂ ਅੱਜ ਵੀ ਪਾ ਰਹੇ ਹਾਂ। ਉਹਨਾਂ ਆਖਿਆ ਨਹੀਂ ਕਰਨਾ ਚਾਹੀਦਾ, ਜਿੰਨਾ ਇੱਥੇ ਵੱਧ ਦਿਓਗੇ ਓਨਾ ਤੁਹਾਡੇ ਕੋਲ ਵੱਧ ਆਏਗਾ। ਹਾਂ, ਤੁਸੀਂ ਜਿੰਨਾ ਮਰਜ਼ੀ ਕਮਾ ਲਓ, ਇਹਨੇ ਤੁਹਾਨੂੰ ਪਿਆਰ ਨਹੀਂ ਦੇਣਾ, ਇਹਨੇ ਤੁਹਾਨੂੰ ਸਨੇਹ ਨਹੀਂ ਦੇਣਾ, ਇਹਨੇ ਤੁਹਾਨੂੰ ਅਦਬ ਨਹੀਂ ਦੇਣਾ। ਕਿਉਂ? ਇਹ ਤੁਹਾਨੂੰ ਦੇਗਾ ਟੈਨਸ਼ਨ। ਇੱਕ ਪਰਿਵਾਰ ਬੜਾ ਸੁਖੀ ਵਸਦਾ ਹੈ, ਮਜ਼ਦੂਰੀ ਕਰਦੇ ਨੇ। ਅਸੀਂ ਗੁਆਂਢੀ ਨੂੰ ਵੇਖ ਕੇ ਜਿਹੜਾ ਆਪਣਾ ਕਰਮ ਕਰਨੇ ਆ, ਗੁਆਂਢੀ ਬੜੇ ਤਗੜੇ, ਪਰ ਰੋਜ਼ ਉਹਨਾਂ ਦੇ ਘਰ ਵਿੱਚ ਲੜਾਈ ਹੁੰਦੀ। ਇੱਕ ਸਾਧੂ ਆਇਆ, ਉਹਨਾਂ ਪੁੱਛਿਆ, ਬਾਬਾ ਵੀ ਆਹ ਕੰਧ ਨਾਲ ਕੰਧ ਹੈ, ਇਹ ਰੋਜ਼ ਦਿਹਾੜੀ ਮਜ਼ਦੂਰੀ ਕਰਕੇ ਆਉਂਦੇ ਨੇ, ਆਰਾਮ ਨਾਲ ਸੌਂ ਜਾਂਦੇ ਨੇ, ਸਾਡੇ ਕੋਲ ਕਰੋੜਾਂ ਕਰੋੜਾਂ ਰੁਪਈਆ ਹੈ, ਅਸੀਂ ਝਗੜਾ ਕਰ ਕਰਕੇ ਮਰ ਚੱਲੇ ਹਾਂ। ਕੋਈ ਕਹਿੰਦਾ ਤੂੰ ਵੱਧ ਲਾ ਆਇਆ, ਕੋਈ ਕਹਿੰਦਾ ਮੈਂ ਵੱਧ ਨਹੀਂ ਲਾ ਕੇ ਆਇਆ, ਆਪਸ ਵਿੱਚ ਬੜਾ ਟਕਰਾਅ ਹੁੰਦਾ, ਬਹੁਤ ਪੈਸਾ ਹੈ ਪਰ ਕਲੇਸ਼ ਨਹੀਂ ਜਾਂਦਾ। ਉਹ ਸਾਧੂ ਕਹਿੰਦਾ 99 ਦਾ ਚੱਕਰ ਹੈ। ਹੈਰਾਨ ਹੋਏ, ਕਹਿਣ ਲੱਗੇ 99? ਹਾਂ। ਕਹਿਣ ਲੱਗੇ ਉਹਨਾਂ ਕੋਲ ਥੋੜ੍ਹਾ, ਉਹ ਜੋੜਨ ਨਹੀਂ ਲੱਗੇ, ਉਹ ਜਿੰਨਾ ਕਮਾਉਂਦੇ ਨੇ ਖਾ ਲੈਂਦੇ ਨੇ। ਬਾਣੀ ਕਹਿੰਦੀ ਜਿਸ ਗ੍ਰਹਿ ਥੋਰੀ ਤਿਸੈ ਕਰੇ ਚਿੰਤਾ, ਉਹਦੇ ਜਿਸ ਗ੍ਰਹਿ ਬਹੁਤ ਤਿਸੈ ਕਰੇ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ, ਦੁਹੋਂ ਬਿਵਸਥਾ ਤੇ ਜੋ ਮੁਕਤਾ, ਸੋਈ ਸੁਹੇਲਾ ਭਾਲੀਐ। ਉਹਨੇ ਆਖਿਆ ਵੀ ਅਸੀਂ ਕੀ ਕਰ ਸਕਦੇ ਹਾਂ ਵੀ ਜੇ ਉਹ ਗਰੀਬ ਨੇ, 99 ਦਾ ਚੱਕਰ ਹੈ, ਸਾਨੂੰ ਉਪਾਅ ਦੱਸੋ। ਕਹਿਣ ਲੱਗਾ 100 ਕੁ ਰੁਪਈਆ ਉਹਨਾਂ ਦੇ ਘਰ ਵਿੱਚ ਖਿਲਾਰ ਦਿਓ। ਇਹਨੇ ਆਖਿਆ 100 ਵੀ ਨਹੀਂ ਖਿਲਾਰਨਾ ਤੇ 99 ਸੁੱਟ ਦਿਓ ਬਸ, ਜ਼ਿਆਦਾ ਨਹੀਂ। ਹੁਣ ਅੱਜ ਇਹਨਾਂ 99 ਸੁੱਟ ਦਿੱਤੇ। ਸ਼ਾਮੀ ਮਜ਼ਦੂਰੀ ਕਰਕੇ ਆਏ, ਘਰ ਵਿੱਚ ਪੈਸੇ ਖਿਲਰੇ ਪਏ ਨੇ, ਇਕੱਠੇ ਕੀਤੇ 99 ਸਨ। ਉਹ ਸਿਆਣੇ ਬਜ਼ੁਰਗ ਨੇ ਆਖਿਆ ਵੀ 1 ਰੁਪਈਆ ਰੱਖ ਲਓ, ਅੱਜ ਵਾਲੇ 'ਚ 100 ਕਰ ਦਿਓ ਪੂਰਾ। ਉਹਨੇ ਆਖਿਆ 100 ਕਿਉਂ ਕਰਨਾ ਹੈ? ਵੀ ਥੋੜ੍ਹਾ ਥੋੜ੍ਹਾ ਹੋਰ ਜੋੜਨਾ ਸ਼ੁਰੂ ਕਰੋ। ਹੁਣ ਆਟਾ ਪਾਣੀ ਰਸਤ ਪਾਣੀ ਘਟਾਈ, ਘਰ ਵਿੱਚ ਉਹੀ ਕਲੇਸ਼ ਸ਼ੁਰੂ ਹੋ ਗਿਆ ਵੀ ਖਾਣਾ ਨਹੀਂ, ਥੋੜ੍ਹੇ ਥੋੜ੍ਹੇ ਜੋੜਨੇ ਆਰੰਭ ਕਰ ਦਿਓ। ਝਗੜਾ ਸ਼ੁਰੂ ਹੋ ਗਿਆ। ਇਹਨਾਂ ਨੂੰ ਸਾਧੂ ਕਹਿ ਗਿਆ ਵੀ ਤੁਸੀਂ ਜੋੜਨ ਤੋਂ ਗੁਰੇਜ਼ ਕਰੋ, ਜਿੰਨਾ ਕਮਾਉਂਦੇ ਹੋ ਸਬਰ ਸਿਦਕ ਦੇ ਨਾਲ ਖਾਓ ਇਹਨੂੰ। ਇਹਨਾਂ ਨੇ ਸਿਦਕ ਕਰਨਾ ਸ਼ੁਰੂ ਕਰ ਦਿੱਤਾ। ਉਹ ਝਗੜਾ ਉਹਨਾਂ ਦੇ ਘਰ ਦਾ ਉਹਨਾਂ ਦੇ ਘਰ ਵਿੱਚ ਪੈ ਗਿਆ। ਤੇ ਕਿਤੇ ਉਸ ਮਾਂ ਨੇ ਪੁੱਛ ਲਿਆ ਵੀ ਤੁਹਾਡੇ ਘਰ ਤੇ ਬੜਾ ਝਗੜਾ ਸੀ, ਸਾਡੇ ਘਰ ਸ਼ੁਰੂ ਹੋ ਗਿਆ, ਕੀ ਕਾਰਨ, ਕਿਵੇਂ ਤੁਸੀਂ ਸ਼ਾਂਤੀ ਲਿਆਂਦੀ ਆਪਣੇ ਘਰ 'ਚ? ਹੁਣ ਆਖਿਆ ਸ਼ਾਂਤੀ ਲਿਆਂਦੀ ਨਹੀਂ, ਤੁਹਾਡੇ ਘਰ ਝਗੜਾ ਪਾਉਣ ਵਾਲੇ ਅਸੀਂ ਹਾਂ।
ਸਾਡੇ ਕੋਲ ਸਾਧੂ ਆਇਆ ਸੀ, ਤੁਹਾਨੂੰ ਜੋੜਨ ਦਾ ਡੌ ਨਹੀਂ ਸੀ, ਹੁਣ ਤੁਸੀਂ ਜੋੜਨਾ ਸ਼ੁਰੂ ਕਰ ਦਿੱਤਾ ਹੈ ਤੇ ਇਹ ਹੀ ਤੁਹਾਡੇ ਝਗੜੇ ਦਾ ਕਾਰਨ ਬਣਿਆ, ਅਸੀਂ ਜੋੜਨਾ ਛੱਡ ਦਿੱਤਾ ਹੈ। ਉਹਨੇ ਜਦੋਂ ਆਪਣੇ ਪਤੀ ਨੂੰ ਦੱਸਿਆ, ਉਹਨੇ ਆਖਿਆ ਆਹ ਗੱਲ ਹੈ। ਉਹਨੇ ਆਖਿਆ ਜਿਹੜੇ ਇਕੱਠੇ ਕਰਕੇ ਰੱਖੇ ਨੇ ਇਹ ਵੀ ਖਰਚ ਦਿਓ ਗਰੀਬਾਂ 'ਤੇ, ਨਹੀਂ ਜੋੜਨਾ। ਸਤਿਗੁਰ ਆਖਿਆ ਸੰਤੋਖ ਰੱਖ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ ਭਾਉ ਕਰਮ ਕਰ ਜੰਮਸੀ ਸੇ ਘਰ ਭਾਗਠ ਦੇਖ। ਸਾਹਿਬ ਆਖਿਆ ਕਲਯੁਗ ਨਾਮ ਪ੍ਰਧਾਨ ਪਦਾਰਥ ਭਗਤ ਜਨਾ ਉਧਰੇ। ਕਲਯੁਗ ਜਿਹੜਾ ਹੈ ਇਹਦੇ ਵਿੱਚ ਨਾਮ ਪਦਾਰਥ ਜਿਹੜਾ ਹੈ ਪ੍ਰਧਾਨ ਹੈ। ਭਗਤ ਜਨ ਇਹਦੇ ਕਰਕੇ ਵਿਕਾਰਾਂ ਤੋਂ ਬਚਦੇ ਨੇ, ਰੱਬ ਨਾਲ ਜੁੜ ਜਾਂਦੇ ਨੇ। ਫਿਰ ਉਦਾਹਰਨ ਦਿੱਤੀ, ਨਾਮਾ ਜੈ ਦੇਉ ਕਬੀਰ ਤ੍ਰਿਲੋਚਨ ਸਭ ਦੋਖ ਗਏ ਚਮਰੇ ਚਮਿਆਰ। ਚਮਰੇ ਦਾ ਅਰਥ, ਪਰ ਇੱਥੇ ਚਮਰੇ ਦੇ ਅਰਥ ਹਨ ਭਗਤ ਰਵਿਦਾਸ ਚਮਾਰ। ਉਹ ਆਪਾਂ ਤੇ ਅੱਜ 6 ਮਹੀਨੇ ਸਜ਼ਾ ਨਾ ਕਿਸੇ ਦਾ ਨਾਂ ਲਈਏ, ਪਰ ਭਗਤ ਸਾਹਿਬ ਤੇ ਆਪ ਕਹਿੰਦੇ ਨੇ, ਕਹਿ ਰਵਿਦਾਸ ਚਮਾਰਾ। ਧੰਨਾ ਜੱਟ ਕਹਿੰਦਾ ਕਿ ਮੈਂ ਜੱਟ ਹਾਂ, ਇਹ ਬਿਧ ਸੁਣ ਕੇ ਜੱਟ ਰੋ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਉੱਠ ਭਗਤੀ ਲਾਗਾ। ਪਰ ਆਪਾਂ ਆਖਿਆ ਵੀ ਇਹ ਤੇ ਜਾਤੀਵਾਦ ਸੂਚਕ, ਜਾਤੀ ਸੂਚਕ ਸ਼ਬਦ ਹੈ, ਇਹਦੇ ਕਰਕੇ ਸਜ਼ਾ ਦੇ ਦਿਓ ਤੇ ਇਹਦੇ ਜਾਤੀ ਨਾਲ ਸੰਬੋਧਨ ਕੀਤਾ। ਸਾਹਿਬ ਆਖਿਆ ਨਹੀਂ, ਇਹ ਸਾਰੇ ਭਗਤ ਰਵਿਦਾਸ ਜੀ, ਨਾਮਦੇਵ ਜੀ, ਕਬੀਰ ਜੀ, ਤ੍ਰਿਲੋਚਨ ਜੀ, ਨਾਮ ਦੀ ਬਰਕਤ ਨਾਲ ਇਹਨਾਂ ਸਾਰਿਆਂ ਦੇ ਪਾਪ ਦੂਰ ਹੋ ਗਏ। ਗੁਰਮੁਖ ਨਾਮ ਲਗੇ ਸੇ ਉਧਰੇ ਸਭ ਕਿਲਬਿਖ ਪਾਪ ਤਰੇ। ਹੇ ਮਨ, ਜਿਹੜੇ ਵੀ ਮਨੁੱਖ ਗੁਰੂ ਦੀ ਰਾਹੀਂ ਹਰ ਨਾਮ ਵਿੱਚ ਲੱਗੇ, ਉਹ ਸਭ ਵਿਕਾਰਾਂ ਤੋਂ ਬਚ ਕੇ ਉਹਨਾਂ ਦੇ ਸਾਰੇ ਪਾਪ ਟਲ ਗਏ। ਜੋ ਜੋ ਨਾਮ ਜਪੈ ਅਪਰਾਧੀ ਸਭ ਤਿਨ ਕੇ ਦੋਖ ਪਰ ਹਰੇ। ਹੇ ਮਨ, ਜਿਹੜਾ ਜਿਹੜਾ ਵਿਕਾਰੀ ਬੰਦਾ ਵੀ ਪਰਮਾਤਮਾ ਦਾ ਨਾਮ ਜਪਦਾ ਹੈ, ਗਣਕਾ ਪਾਪਣ ਸੱਜਣ ਠੱਗ ਭੂਮੀਆਂ ਚੋਰ, ਅਸੀਂ ਬੜੀਆਂ ਸਾਖੀਆਂ ਨੇ, ਪਰਮਾਤਮਾ ਉਹਨਾਂ ਦੇ ਸਾਰੇ ਵਿਕਾਰ ਦੂਰ ਕਰ ਦਿੰਦਾ ਹੈ। ਵੇਸਵਾ ਰਵਤ ਅਜਾਮਲ ਉਧਰਿਓ ਮੁਖ ਬੋਲੇ ਨਾਰਾਇਣ ਨਰ ਹਰੇ। ਇਹ ਲੰਬੀ ਗਾਥਾ ਹੈ ਜੀ ਅਜਾਮਲ ਦੇਵੀ। ਵੇਸਵਾ ਦੇ ਨਾਲ ਇਹ ਵਿਆਹ ਕਰਾ ਲੈਂਦਾ, ਪੰਡਤ ਰਾਜ ਭਾਗਦਾ ਸੀ, ਇੰਨਾ ਗਲਤਾਨ ਹੋ ਗਿਆ ਵਿਕਾਰਾਂ 'ਚ, ਫਿਰ ਆਖਰ ਆਪਣੇ ਗੁਰੂ ਕੋਲ ਗਿਆ। ਉਹਨੇ ਆਖਿਆ ਨਾਰਾਇਣ ਆਪਣੇ ਪੁੱਤਰ ਦਾ ਨਾਮ ਰੱਖ। ਛੋਟੇ ਪੁੱਤਰ ਦਾ ਨਾਮ ਰੱਖਿਆ। ਮਰਨ ਲੱਗਿਆ ਇਹ ਨਰਾਇਣ ਨਰਾਇਣ ਕਰਦਾ ਰੱਬ ਵਿੱਚ ਜੁੜ ਗਿਆ। ਜਦੋਂ ਜੁੜਿਆ ਇਹਦੀ ਜ਼ਿੰਦਗੀ ਦਾ ਉਧਾਰ ਹੋ ਗਿਆ। ਸਤਿਗੁਰਾਂ ਆਖਿਆ ਇਹ ਸਾਰੇ ਵਿਕਾਰਾਂ ਤੋਂ ਬਚ ਗਏ। ਨਾਮ ਜਪਤ ਉਗਰਸੈਨ ਗਤ ਪਾਈ ਤੋੜ ਬੰਧਨ ਮੁਕਤ ਕਰੇ। ਇਹਨਾਂ ਸਾਰਿਆਂ ਦੀਆਂ ਗਥਾਵਾਂ ਨੇ ਜੀ, ਸਮਾਂ ਘੱਟ ਹੈ। ਪਰਮਾਤਮਾ ਦਾ ਨਾਮ ਜਪਦਿਆਂ ਉਗਰਸੈਨ ਨੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਈ। ਪਰਮਾਤਮਾ ਨੇ ਉਹਦੇ ਬੰਧਨ ਤੋੜ ਕੇ ਉਹਨੂੰ ਵਿਕਾਰਾਂ ਤੋਂ ਖਲਾਸੀ ਬਖਸ਼ੀ।
ਅੱਗੇ ਅਖੀਰ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ, ਜਨ ਕੋ ਆਪ ਅਨੁਗ੍ਰਹ ਕੀਆ, ਹਰ ਅੰਗੀਕਾਰ ਕਰੇ। ਹੇ ਮਨ, ਪਰਮਾਤਮਾ ਆਪਣੇ ਭਗਤ ਉੱਤੇ ਸਦਾ ਆਪ ਮਿਹਰ ਕਰਦਾ ਹੈ, ਆਪਣੇ ਭਗਤ ਦਾ ਸਦਾ ਪੱਖ ਕਰਦਾ ਹੈ। ਸੇਵਕ ਪੈਜ ਰੱਖੈ ਮੇਰਾ ਗੋਬਿੰਦ ਸ਼ਰਨ ਪਰੇ ਉਧਰੇ। ਪਰਮਾਤਮਾ ਆਪਣੇ ਸੇਵਕ ਦੀ ਲਾਜ ਰੱਖਦਾ ਹੈ। ਜਿਹੜੇ ਵੀ ਉਹਦੀ ਸ਼ਰਨ ਪੈਂਦੇ ਹਨ, ਉਹ ਵਿਕਾਰਾਂ ਤੋਂ ਬਚ ਜਾਂਦੇ ਨੇ। ਅਖੀਰ ਤੇ ਦਾਤੇ ਨੇ ਆਖਿਆ, ਜਨ ਨਾਨਕ ਹਰ ਕਿਰਪਾ ਧਾਰੀ, ਉਧਰਿਓ ਨਾਮ ਹਰੇ। ਹੇ ਦਾਸ ਨਾਨਕਾ, ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਕਰਦਾ, ਮਿਹਰ ਦੀ ਨਿਗਾਹ ਉਹਨੇ ਕੀਤੀ, ਉਸ ਨੇ ਉਸ ਦਾ ਨਾਮ ਆਪਣੇ ਹਿਰਦੇ ਵਿੱਚ ਵਸਾ ਲਿਆ। ਭਾਵ ਕਿ ਉਹਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ, ਨਾਮ ਵਸਦੇ ਲੋਕ ਪਰਲੋਕ ਸਵਰ ਜਾਂਦਾ ਹੈ। ਗੁਰੂ ਕਿਰਪਾ ਕਰੇ, ਸਾਡੇ ਤੇ ਰਹਿਮ ਹੋਵੇ, ਹਿਰਦੇ ਅੰਦਰ ਨਾਮ ਵਸੇ, ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।